ਮੈਂ ਬੀਪੀਓ ਹਾਂ ਜੀ, ਆਪਣਾ ਵਾਧੂ ਚਾਰਜ ਮੈਨੂੰ ਮਿਲੇ ਦਾ ਇੱਥੋਂ ਡੇਰਾ ਬਾਬਾ ਨਾਨਕ ਬੰਦ ਦਾ। ਤੇ ਇਹ ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਵੱਲੋਂ ਮਾਰਕ ਹੋ ਕੇ ਤੇ ਸਿੱਖਿਆ ਵਿਭਾਗ ਦੀ, ਸਿੱਖਿਆ ਵਿਭਾਗ ਪੰਜਾਬ, ਪੰਜਾਬ ਸਿੱਖਿਆ ਵਿਭਾਗ ਵਿਕਾਸ ਬੋਰਡ ਦੀ ਥਾਂ ਆ, ਇਹਦੇ 'ਚ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸੰਤ ਸਿੰਘ ਹੋਣਾ ਤੇ ਕੁਲਦੀਪ ਸਿੰਘ ਹੋਣਾ ਵੱਲੋਂ ਆਈ ਦੀ ਸੀ ਸ਼ਿਕਾਇਤ। ਇਹ ਦੋਵੇਂ ਸਾਨੂੰ ਮਾਰਕ ਹੋਈ ਹੈ। ਐਸਡੀਐਮ ਸਾਹਿਬ ਨੂੰ ਡੇਰਾ ਬਾਬਾ ਨਾਨਕ, ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ। ਡੀ ਸੀ ਆਪਣਾ ਸਾਡੇ ਮਾਨਯੋਗ ਆਪਣਾ ਜ਼ਿਲ੍ਹਾ ਸਿੱਖਿਆ ਅਫਸਰ ਅਧਿਕਾਰੀ ਵੱਲੋਂ ਸਾਨੂੰ ਮਾਰਕ ਹੋਈ ਬਾਈ ਤਰੀਕ ਨੂੰ, ਤੇ ਇਸ ਲਈ ਅਸੀਂ ਅੱਜ ਆਏ ਹਾਂ ਇਸ ਲਈ ਤਫਤੀਸ਼ ਕਰਨ ਵਾਸਤੇ। ਇਹ ਹੈਗਾ ਮਾਲ ਵਿਭਾਗ ਦਾ ਕੰਮ ਮੇਨ।
ਸਰ, ਕਿੰਨਾ ਰਕਬਾ ਜੀ ਪੂਰਾ ਜੀ?
ਹਾਂਜੀ?
ਕਿੰਨਾ ਰਕਬਾ ਪੂਰਾ ਜੀ?
ਇਹ ਇੱਕ ਸੌ ਸੱਤ ਕਨਾਲਾਂ ਤੇ ਦਸ ਮਰਲੇ, ਇੱਕ ਸੌ ਸੱਤ ਕਨਾਲ ਦਸ ਮਰਲੇ, ਹਾਂ, ਮਰੱਬਾ ਤੇ ਖਸਰਾ ਨੰਬਰ ਹੈਗਾ ਦੋ ਸੌ ਬੱਤੀ ਬਟਾ ਚਾਰ ਹੈ। ਇਹ ਜੋ ਐਪਲੀਕੇਸ਼ਨ ਲਿਖੇ ਦਾ, ਇਹ ਮਾਲ ਵਿਭਾਗ ਨੇ ਦੇਖਣਾ ਹੈ ਜੀ, ਕਾਰਵਾਈ ਕਰਨਗੇ ਜੋ ਵੀ ਹੋਏਗੀ।
ਸਰ, ਤੁਸੀਂ ਮੌਕਾ ਦੇਖਿਆ, ਮੌਕੇ ਤੇ ਇਸ ਵੇਲੇ ਜਿਹੜੇ ਮਤਲਬ ਫ- ਫਸਲ ਬੀਜੀ ਆ, ਜਗ੍ਹਾ ਤੁਹਾਡੀ ਹੈ, ਕੋਈ ਦੂਜਾ ਬੰਦਾ ਕਿਵੇਂ ਜਿਹੜਾ ਮਤਲਬ ਇਹਨੂੰ ਦੇ?
ਹਾਂ। ਫਸਲ ਬੀਜੀ ਨਹੀਂ, ਇਹ ਤਾਂ ਹੁਣ ਦੱਸਣਗੇ ਨਾ ਜਗ੍ਹਾ ਕਿਹਦੀ ਹੈ, ਇਹ ਤਾਂ ਮਾਲ ਵਿਭਾਗ ਦੱਸਣਗੇ, ਸਾਨੂੰ ਨਹੀਂ ਪਤਾ ਕਿ ਸਾਡੀ ਜਗ੍ਹਾ ਕਿਹਦੀ ਹੈ।
ਹਾਂਜੀ।
ਕਿਉਂਕਿ ਡੀਸੀ ਸਾਹਿਬ ਇਹਦੇ ਚੇਅਰਮੈਨ ਡੀਸੀ ਸਾਹਿਬ ਹੁੰਦੇ ਆ।
ਇਸ ਸਰ, ਜਿਹੜੀ ਜਮ੍ਹਾਂ ਬੰਦੀ ਉਹਦੇ ਵਿੱਚ ਤੁਹਾਡੇ ਵਿਭਾਗ ਦਾ ਜਿਹੜਾ ਨਾਮ ਬੋਲ ਰਿਹਾ ਵੀ ਤੁਹਾਡੇ ਵਿਭਾਗ ਦਾ ਨਾਮ ਜਿਹੜੀ ਜ਼ਮੀਨ ਹੈ?
ਹਾਂ। ਹਾਂ, ਪੰਜਾਬ ਸਿੱਖਿਆ ਵਿਭਾਗ ਬੋਰਡ।
ਹਾਂਜੀ।
ਹਾਂ, ਬੋਰਡ ਵੱਲੋਂ ਬੋਲਦਾ ਪਿਆ।
ਹਾਂਜੀ।
ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ, ਉਹ ਚੇਅਰਮੈਨ ਡੀਸੀ ਸਾਹਿਬ ਆ, ਉਹ ਦੇਖਣਗੇ ਕਿ ਕਿਹਨਾਂ ਨੂੰ ਅਲਾਟ ਹੋਈ।
ਹੂੰ।
ਸਾਡਾ ਪ੍ਰਾਇਮਰੀ ਨਾਲ ਸੰਬੰਧਿਤ ਆ ਮੇਨ।
ਜੀ ਜੀ।
ਮੇਨ ਸਾਡਾ ਪ- ਪ੍ਰਾਇਮਰੀ ਨਾਲ ਸੰਬੰਧਿਤ ਆ। ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੂੰ ਕੰਪਲੇਂਟ ਨਹੀਂ ਆਈ, ਕਦੀ ਵੀ ਨਹੀਂ ਆਈ, ਪਹਿਲੇ ਵੀ ਨਹੀਂ ਕੀਤੀ ਉਹਨਾਂ ਨੇ। ਪਰ ਸਕੂਲ ਅਲੱਗ ਅੱਡ ਜਗ੍ਹਾ ਤੇ ਆ। ਸਕੂਲ ਜਿਹੜੇ ਤਿੰਨ ਪੰਚਾਇਤਾਂ ਅ, ਲੱਗਦੀਆਂ, ਤਿੰਨ ਤਿੰਨ ਅ, ਲੱਗਦੀਆਂ ਜੀ ਇਹਨਾਂ ਦੇ ਮੁਤਾਬਕ। ਤੇ ਉਸ ਜੋ ਹੋਈ ਕਾਰਵਾਈ ਹੋਏਗੀ, ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਏ ਹਾਂ ਜੀ ਮੌਕੇ ਤੇ ਦੇਖਿਆ ਵਾ ਕਿ ਉਹ ਅ, ਫਸਲ ਬੀਜੀ ਦੀ ਹੈ ਤੇ ਸ਼ੈੱਡ ਵੀ ਬਣੀ ਦੀ ਹੈ, ਸ਼ੈੱਡ should ਵੀ ਪਾਈ ਦੀ ਹੈ। ਉਹ ਸਰਕਾਰੀ ਜ਼ਮੀਨ 'ਚ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ, ਤੇ ਉਹਨਾਂ ਨੇ ਜੋ ਫੈਸਲਾ ਕਰਨਾ ਵੀ ਹੈਗਾ। ਉਹਨਾਂ ਨੇ ਉਹਨਾਂ ਨੇ ਕਹਿ ਤਾ ਕਿ ਅਸੀਂ ਪੈਸੇ ਦੇ ਦੇ। ਇਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਅਸੀਂ ਫਸ- ਫਸਲ ਬੀਜੀ ਆ, ਚਾਰ ਲੱਖ ਵੀਹ ਹਜ਼ਾਰ ਰੁਪਈਆ, ਚਾਰ ਲੱਖ ਵੀਹ ਹਜ਼ਾਰ, ਪੰਜ ਲੱਖ ਵੀਹ ਹਜ਼ਾਰ ਰੁਪਈਆ, ਪੰਜ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਕਿ ਦਿੱਤਾ, ਅਸੀਂ ਗਹਿਣੇ ਪਾਈ ਦੀ ਸਰਪੰਚ ਸਾਹਿਬ ਵੱਲੋਂ।
ਪੰਜ ਲੱਖ ਵੀਹ। ਕਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਹਰਦਰਵਾਲ ਕਲਾਂ।
ਤੇ ਕੀ ਮਾਮਲਾ ਜਿਹੜਾ ਜ਼ਮੀਨ ਦਾ ਜਿਹੜਾ ਚੱਲ ਰਿਹਾ?
ਜ਼ਮੀਨ ਦਾ ਕੋਈ ਮਾਮਲਾ ਨਹੀਂ ਜੀ, ਵੈਸੇ ਵੀ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਇਹ ਜਾਣੇ ਸਰਪੰਚ ਜਿਹੜਾ ਮੌਜੂਦਾ ਸਰਪੰਚ ਵੀ ਆ ਹੁਣ, ਜਸਵਿੰਦਰ ਸਿੰਘ ਬਿੱਲਾ।
ਸਿੱਖਿਆ ਵਿਭਾਗ ਵਾਲੇ ਅਧਿਕਾਰੀ ਆਏ ਨੇ, ਉਹ ਕੀ ਕਹਿ ਰਹੇ ਤੁਹਾਨੂੰ?
ਉਹ ਤੇ ਇਹੋ ਪੁੱਛ ਰਹੇ ਆ ਜੀ ਵੀ ਜ਼ਮੀਨ ਮਤਲਬ ਕਿਹਦੀ ਆ ਇਹ।
ਮਤਲਬ ਤੇ ਅਸੀਂ ਕਣਕ ਕਿੰਨੇ ਬੀਜੀ ਆ, ਤੇ ਅਸੀਂ ਆਨੇ ਆ ਵੀ ਮੈਂ ਲਖਬੀਰ ਸਿੰਘ ਆ, ਕਣਕ ਅਸੀਂ ਬੀਜੀ ਆ, ਅਸੀਂ ਤੇ ਆਪਣੇ ਪੈਸੇ ਦੇ ਕੇ ਉਹਦੇ ਕੋਲ ਸਰਪੰਚ ਕੋਲ ਗਹਿਣੇ ਲਈ ਆ ਜੀ।
ਕਿੰਨੇ ਕਿੰਨੇ ਪੈਸੇ ਦਿੱਤੇ ਅੰਕਲ ਜੀ?
ਬਾਕੀ ਅਸੀਂ ਪੰਜ ਲੱਖ ਵੀਹ ਹਜ਼ਾਰ ਦਿੱਤਾ ਜੀ।
ਪਰ ਅੰਕਲ ਜੀ, ਬੇਨਤੀ ਇਹਦਾ ਵੀ ਇਹਦਾ ਜਿਹੜਾ ਮਾਲਕ ਹੈ ਉਹ ਸਿੱਖਿਆ ਵਿਭਾਗ ਆ, ਕੀ ਸਰਪੰਚ ਕਿੱਦਾਂ ਮਤਲਬ ਕਰ ਗਿਆ?
ਹਾਂਜੀ ਹਾਂਜੀ। ਇਹ ਪੰਚਾਇਤ ਦਾ ਜਾਣਨ ਜੀ, ਸਾਨੂੰ ਨਹੀਂ ਇਸ ਗੱਲ ਦਾ ਕੋਈ ਪਤਾ ਵੀ।
ਇਹ ਪੰਚਾਇਤਾਂ ਜਾਣ।
ਕਿੰਨੇ ਟਾਈਮ ਸਮੇਂ ਤੋਂ ਆ ਰਹੇ?
ਸਾਨੂੰ ਤੇ ਵਾਹੁੰਦਿਆਂ ਨੂੰ ਵਾਹ ਕਾਫੀ ਦੇਰ ਹੋ ਗਈ ਆ ਜੀ, ਮੇਰੇ ਖਿਆਲ ਜ਼ਿਆਦਾ ਹੀ ਹੋ ਗਿਆ।
ਤਿੰਨ ਚਾਰ ਸਾਲ ਹੋ ਗਏ। ਚਲੋ ਇੰਨਾ ਕੁ ਤਾਂ ਹੋ ਹੀ।
ਚਲੋ ਹਾਂਜੀ, ਤੁਸੀਂ ਇਹਨਾਂ ਲਾ ਲਓ, ਪਰ ਇਹਦਾ ਤੇ ਮਤਲਬ ਜਿਹੜਾ ਉਹ ਕ- ਸਿੱਖਿਆ ਵਿਭਾਗ ਹੈ ਤੇ ਉਹ ਜਾਣੇ, ਪ- ਸਰਪੰਚ ਜਾਣੇ ਜੀ, ਜਿਹਨੇ ਸਾਡੇ ਕੋਲ ਪੈਸੇ ਲਏ ਨੇ। ਅਸੀਂ ਤੇ ਨਹੀਂ ਕੁਛ, ਸਾਨੂੰ ਤਾਂ ਅਹਾਂ ਤੇ ਅਹਾਂ ਤਾਂ ਕੋਈ ਮੁਫਤ ਤੇ ਵਾਹੀ ਨਹੀਂ।
ਜੇਕਰ ਜੇਕਰ ਸਿੱਖਿਆ ਵਿਭਾਗ ਕਾਰਵਾਈ ਕਰਦਾ ਹੈ, ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਹੋ?
ਬਿਲਕੁਲ ਜੀ, ਭਾਵੇਂ ਹੁਣੇ ਛਡਾ ਲੈਣ ਸਾਡੇ ਕੋਲ, ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ, ਅਸੀਂ ਛੱਡਣ ਨੂੰ ਤਿਆਰ ਹਾਂ ਜੀ।
ਅਸੀਂ ਤੇ ਪੈਸੇ
ਅਸੀਂ ਕਿਹੜਾ ਕਬਜ਼ਾ ਕੀਤਾ?
ਇਹ ਤੁਸੀਂ ਇਕੱਲੇ ਲਈ ਹੈ ਦੋ ਕਿੱਲੇ ਕਿ ਹੋਰ ਕਿਸੇ ਨੇ ਲਈ?
ਨਹੀਂ, ਅਸੀਂ ਸਾਰੇ ਭਰਾ ਆ, ਤਿੰਨ ਚਾਰ ਭਰਾ ਆ,
ਨਹੀਂ, ਅਸੀਂ ਤਿੰਨਾਂ ਭਾਈਆਂ ਨੇ ਲਈਆਂ ਜੀ, ਚਾਰ ਭਰਾਵਾਂ ਨੇ।
ਅੱਛਾ ਰਮਾ
ਹਾਂਜੀ,
ਭਰਾ ਨੇ ਸਾਰੇ ਨੇ।
ਇਹ ਮਤਲਬ ਗਹਿਣੇ ਲਈ ਹੈ ਕਿ ਠੇਕੇ ਠੁਕੇ ਤੇ?
ਗਹਿਣੇ ਗਹਿਣੇ ਜੀ, ਗਹਿਣੇ।
ਗਹਿਣੇ ਗਹਿਣੇ ਕਰਕੇ
ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ?
ਪੰਜ ਲੱਖ ਵੀਹ ਹਜ਼ਾਰ ਜੀ।
ਤੇ ਇਹਦਾ ਕੋਈ ਲਿਖਤੀ
ਮਤਲਬ ਚਾਰ ਲੱਖ ਤੇ ਲਿਖਤੀ ਚ ਆ, ਤੇ ਉਹਨੇ ਕੀ ਕੀਤਾ ਵੀ ਉਹਨੇ ਪੈਸੇ ਵੱਧ ਸਾਡੇ ਕੋਲ ਲਏ ਆ।
ਬਹੁਤ ਮੁੜ ਕੇ ਆਂਦਾ ਮਹਿੰਗ ਹੋ ਗਿਆ।
ਉਹਨੇ ਆਖਿਆ ਵੀ ਮੈਂ ਪੰਜ ਲੱਖ, ਮੁੜ ਕੇ ਆਂਦਾ ਸੀ ਮਹਿੰਗਾ ਹੋ ਗਿਆ, ਤੇ ਅਸੀਂ ਇਸ ਤਰ੍ਹਾਂ ਹੀ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ, ਅਸੀਂ ਫੜਾ ਦਿੱਤੇ ਜੀ।
ਵੈਸੇ।
ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਦੋ ਸੌ ਬੱਤੀ ਬਟਾ ਚਾਰ ਇੱਕ ਸੌ ਸੱਤ ਕਨਾਲ ਥਾਂ ਜਿਹੜਾ ਜੀ, ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜੀ, ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ। ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ। ਕੋਈ ਤਿੰਨ ਕੁ ਕਿੱਲਿਆਂ ਤੇ ਕੁਝ ਉਸਾਰੀ ਕੀਤੀ ਆ, ਸ਼ੈੱਡ ਬਣਾਇਆ ਤੇ ਕੁਛ ਜਸਵਿੰਦਰ ਸਿੰਘ ਦੀ ਸ਼ਹਿ ਦੇ ਨਾਲ ਹੋਇਆ, ਵੱਡੇ ਪਿੰਡ ਦੇ ਅਹ ਹਰਦੋਵਾਲ ਖੁਰਦ ਦੇ ਕਲਾਂ ਦੇ, ਹਰਦੋਵਾਲ ਕਲਾਂ ਦੇ ਸਰਪੰਚ ਜਸਵਿੰਦਰ ਸਿੰਘ ਦੋਵਾਂ ਦੇ ਸ਼ਹਿ ਦੇ ਨਾਲ ਹੈ ਜੀ। ਜੋ ਸਾਡੀ ਸ਼ਿਕਾਇਤ ਆ, ਬਕਾਇਦਾ ਬੀਪੀਓ ਸਾਹਿਬ ਆਏ ਨੇ, ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ, ਉਹਨਾਂ ਨੇ ਆਣ ਕੇ ਸਾਰਾ ਵੇਖਿਆ। ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਤੇ ਇੱਥੇ ਨਜਾਇਜ਼ ਕਬਜ਼ਾ ਹੋਣ ਡਿਆ ਜੀ, ਕਿਉਂਕਿ ਪੰਚਾਇਤ ਤੇ ਇਹਦੀ ਮਾਲਕੀ ਨਹੀਂ ਜੀ, ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਹੈ ਜੀ, ਪੰਜਾਬ ਸਿੱਖਿਆ ਵਿਕਾਸ ਬੋਰਡ ਜੀ।
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ
ਜ਼ਮੀਨ ਦਾ ਜੀ।
ਇਹ ਜ਼ਮੀਨ ਹੈ ਹਰਦੋਵਾਲ ਕਲਾਂ ਦੇ ਹੀ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ, ਉਹਦੇ ਸਰਪੰਚ ਦੇ ਵੱਸ ਹੁੰਦੀ ਆ ਸਾਰੀ। ਜ਼ਿੰਮੇਵਾਰ ਸਰਪੰਚ ਜਿਹੜਾ ਹਰਦੋਵਾਲ ਕਲਾਂ ਦਾ ਹੁੰਦਾ, ਇਹ ਉਹਦੇ ਕੋਲ ਹੀ ਆ।
ਹਾਂਜੀ।
ਤੇ ਜਿੰਨੀ ਜ਼ਮੀਨ ਆ, ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਲੋਰ ਕਰਕੇ ਤੇ ਲਾਗੇ ਗੁਆਂਢੀਆਂ ਨੂੰ ਗਹਿਣੇ ਦਿੱਤੀ ਆ। ਉਹ ਸਟਾਮ ਜਿਹਾ ਬਣਾਇਆ ਉਹਦਾ, ਉਹ ਕਿੱਦਾਂ ਬਣਾਇਆ ਕਿੱਦਾਂ ਨਹੀਂ ਬਣਾਇਆ, ਨਜਾਇਜ਼ ਕਬਜ਼ਾ ਉਹਨੇ।
ਨਹੀਂ, ਅਸਲ 'ਚ ਜਿਹੜੀ ਜਿਹੜੀ ਜ਼ਮੀਨ ਜਿਹੜੀ ਹੈ ਕਿਹੜੇ ਵਿਭਾਗ ਦੀ ਹੈਗੀ ਹੈ?
ਉਹ ਅੱਗੇ ਦੱਸਿਆ ਗਿਆ ਸਾਰਾ ਕੁਝ, ਉਹਨੂੰ ਛੱਡੋ ਤੁਸੀਂ।
ਸਿੱਖਿਆ ਵਿਕਾਸ ਬੋਰਡ, ਪੰਜਾਬ ਸਿੱਖਿਆ ਵਿਕਾਸ ਬੋਰਡ।
ਸਿੱਖਿਆ ਵਿਭਾਗ ਨੂੰ ਜਾਂਦੀ ਆ, ਸਿੱਖਿਆ ਵਿਭਾਗ ਵਿਕਾਸ ਬੋਰਡ ਹੀ ਆ। ਤੇ ਅਖੀਰ ਤੇ ਆ ਗਈ ਸਰਪੰਚ ਕੋਲ। ਸਰਪੰਚ ਤੇ ਜ਼ਿੰਮੇਵਾਰ ਹੀ ਨਹੀਂ ਇਸ ਜ਼ਮੀਨ ਦਾ, ਉਹਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜ਼ਿਮੀਂਦਾਰਾਂ ਕੋਲ ਲਾਗੋਂ। ਉਹਦੇ ਨਾਲ ਇਨਕੁਆਇਰੀ ਕਰਕੇ ਉਹਦੇ ਲੜਨ ਦੀ ਕਾਰਵਾਈ ਕੀਤੀ ਜਾਏ ਬਸ।
ਨੰਬਰਦਾਰ ਰਾਜਵਿੰਦਰ ਸਿੰਘ, ਪਿੰਡ ਹਰਦਰਵਾਲ ਕਲਾਂ। ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖਲੋਤੇ, ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਉਸਾਰੀ ਹੋ ਰਹੀ ਆ ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਹੈ ਛੋਟੇ ਰਵਾਲ ਖੁਰਦ ਦੀ ਕਰਾ ਰਹੀ ਹੈ। ਇੱਧਰ ਵੱਡੇ ਪਿੰਡ ਵਾਲਾ ਸਰਪੰਚ ਜਸਵਿੰਦਰ ਸਿੰਘ ਜਿਹੜਾ, ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ ਚਾਰ ਲੱਖ ਰੁਪਇਆ ਲਿਖਤੀ ਲਿਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਉਹਨਾਂ ਕੋਲ ਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਬਚਾਈ ਹੈ, ਜੋ ਸਾਨੂੰ ਹੁਣ ਪਤਾ ਲੱਗਾ। ਤੇ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਦੀ ਸ਼ਹਿ ਤੇ ਹੋਇਆ, ਉਹਨਾਂ ਗੈਰ ਕਾਨੂੰਨੀ ਕੀਤਾ, ਵਾਹੀਕਾਰਾਂ ਕੋਲੋਂ ਪੈਸੇ ਲੈ ਲਏ ਨੇ। ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮਿਆਂ ਤੋਂ ਬਰਖਾਸਤ ਕਰਾਇਆ ਜਾਵੇ, ਕਿਉਂਕਿ ਪਹਿਲੋਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲੋਂ ਹੀ ਅੱਗ ਲਾ ਦਿੱਤੀ। ਪੰਜਾਹ ਲੱਖ ਤੋਂ ਬੋਲੀ ਕਰਦਾ ਕਰਦਾ ਇਹ ਦੋ ਕਰੋੜ ਤੇ ਗਿਆ ਸੀ। ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਤੇ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਏ।
ਨਹੀਂ, ਇਸ ਸੰਬੰਧ ਵਿੱਚ ਕਿਸੇ ਤੁਸੀਂ ਸਰਕਾਰੀ ਅਧਿਕਾਰੀ ਨੂੰ ਮਤਲਬ ਕੀਤੀ ਹੈ ਸ਼ਿਕਾਇਤ?
ਅਸੀਂ ਡੀਸੀ ਸਾਹਿਬ ਤੋਂ, ਡੀਸੀ ਸਾਹਿਬ ਕੋਲ ਵੀ ਗਏ, ਐਸਡੀਐਮ ਸਾਹਿਬ ਕੋਲ ਵੀ ਗਏ, ਮਾਲ ਵਿਭਾਗ ਕੋਲ ਵੀ ਗਏ। ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਜ਼ਮੀਨ ਹੈ। ਅਸੀਂ ਤਾਂ ਸਮਝਦੇ ਹਾਂ ਵੀ ਇਹ ਪੰਚਾਇਤ ਦੀ ਜ਼ਮੀਨ ਹੈ, ਪਰ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਆ, ਫਿਰ ਅਸੀਂ ਪੰਜਾਬ ਸਿੱਖਿਆ ਵਿ- ਵਿਕਾਸ ਬੋਰਡ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ। ਉਹਨਾਂ ਦਾ ਧੰਨਵਾਦ ਆ ਵੀ ਉਹ ਅੱਜ ਆਏ ਨੇ। ਉਹਨਾਂ ਨੇ ਕਿਹਾ ਅਸੀਂ ਲੋੜੀਂਦੀ ਕਾਰਵਾਈ ਹਿੱਤ ਰਿਪੋਰਟ ਜਿਹੜੀ ਆ ਅਗਲੇਰੀ ਕਾਰਵਾਈ ਲਈ ਮਾਲ ਮਹਿਕਮੇ ਨੂੰ ਦਿਆਂਗੇ। ਮਾਲ ਮਹਿਕਮਾ ਨਿਸ਼ਾਨਦੇਹੀ ਕਰਕੇ ਵੇਖੇ ਵੀ ਇਹ ਸਾਰਾ ਮਾਮਲਾ ਕੀ ਆ, ਕਿਹਨੇ ਕਬਜ਼ਾ ਕਰਾਇਆ ਵਾ, ਕਿਹਨਾਂ ਨੇ ਪੈਸੇ ਲਏ ਆ, ਕਣਕ ਕਿਹਨੇ ਬੀਜੀ ਆ, ਇਹ ਸਾਰਾ ਸ਼ੈੱਡ ਕੌਣ ਬਣਾਉਣ ਡਿਆ, ਇਹ ਸਾਰਾ ਕੁਝ ਜਿਹੜਾ ਵਾ ਮਾਲ ਵਿਭਾਗ ਦੇ ਕੋਲ ਚਲਿਆ ਜਾਊਗਾ।
ਹਰਸਿਮਰਨ ਸਿੰਘ ਹੈ ਜੀ।
ਸਰ, ਪਿੰਡ ਵਾਸੀਆਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਤੁ- ਤੁਹਾਡੇ ਵੱਲੋਂ ਕੋਈ ਨਜਾਇਜ਼ ਕਬਜ਼ੇ ਕੀਤੇ ਗਏ ਜ਼ਮੀਨ ਤੇ ਜਿਹੜੀ ਸਕੂਲ ਦੇ ਨਾਲ ਲੱਗਦੀ ਹੈ।
ਦੇਖੋ, ਆ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂ ਗਾ, ਨਾ ਹੀ ਕੋਈ ਇਸ ਤੇ ਨਜਾਇਜ਼ ਕਬਜ਼ਾ ਵਾ। ਇੱਕ ਬੰਦਾ ਸਰਪੰਚੀ ਹਾਰ ਚੁੱਕਾ ਵਾ, ਉਹਦੇ ਕਾਰਨ ਉਹ ਆਪਣੀ ਕਿੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਹਾ ਵਾ, ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਉਹਨਾਂ ਪਿੰਡ ਦੀ ਜਿਹੜੀ ਸਰਪੰਚ ਆ ਬਲਜਿੰਦਰ ਕੌਰ, ਉਹਨਾਂ ਤੇ ਇਲਜ਼ਾਮ ਲਾਇਆ ਗਿਆ, ਤੁਸੀਂ ਉਹਨਾਂ ਦਾ ਕੀ ਲੱਗਦਾ?
ਮੈਂ ਉਹਨਾਂ ਦਾ ਭਤੀਜਾ ਜੀ।
ਹਾਂਜੀ।
ਉਹਨਾਂ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ, ਕੁਛ ਨਹੀਂ ਹੈਗਾ। ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ, ਜੇ ਕਿਸੇ ਦਾ ਕੋਈ ਲੱਗੀ ਆ ਤੂੜੀ ਆ, ਚਾਹੇ ਉਹ ਜੇ ਕੋਈ ਸਿੱਖਿਆ ਬੋਰਡ ਦੀ ਆ ਜਗ੍ਹਾ ਵਾ, ਪੰਜਾਬ ਵਿਕਾਸ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਤੇ ਉਹਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ। ਬਲਜਿੰਦਰ ਕੌਰ ਸਰਪੰਚ, ਸਾਡੀ ਪੰਚਾਇਤ ਸਾਰੀ, ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਣ ਤੇ ਉਸੇ ਵੇਲੇ ਹੀ ਜਗ੍ਹਾ ਖਾਲੀ ਕਰਾਵਾਂਗੇ। ਜੋ ਵੀ ਇੱਥੇ ਖਰਚਾ ਲੱਗਦਾ ਅਸੀਂ ਉਹ ਵੀ ਲਾਉਣ ਨੂੰ ਨਾਲ ਤਿਆਰ।
ਹਾਂਜੀ ਸਰਪੰਚ ਸਾਹਿਬ, ਪਿੰਡ ਵਾਸੀਆਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ ਕਿ ਸਕੂਲ ਸਿੱਖਿਆ ਵਿਕਾਸ ਬੋਰਡ ਦੀ ਜ਼ਮੀਨ ਤੁਹਾਡੇ ਵੱਲੋਂ ਕਿਸੇ ਨੂੰ ਗਹਿਣੇ ਦਿੱਤੀ ਹੈ, ਕੀ ਮਾਮਲਾ ਪੂਰਾ?
ਹਾਂਜੀ, ਪਹਿਲਾਂ ਦੱਸੋ ਵੀ ਮੈਂ ਕੌਣ ਦੇਣ ਵਾਲਾ ਜ਼ਮੀਨ ਦੇ ਸਕਦਾ? ਮੈਂ ਤੁਸੀਂ ਦੱਸੋ, ਸਿੱਖਿਆ ਵਿਭਾਗ ਦੀ ਪੰਚਾਇਤ ਦੀ, ਮੈਂ ਕੌਣ ਦੇਣ ਵਾਲਾ ਜੀ? ਮੈਂ ਪਿੰਡ ਮੇਰਾ ਥਾਂ ਯਾਰਾਂ ਕਲਾਂ ਕੁਛ ਮਰਲੇ, ਪਿੰਡ ਨੂੰ ਜਾ ਕੇ ਪੁੱਛ ਲਓ। ਇਲਜ਼ਾਮ ਤੇ ਸਿਰਫ ਜਿਹੜੇ ਹਾਰੇ ਆ, ਵੋਟਾਂ ਪਈਆਂ ਨਹੀਂ ਜਾਂ ਵੋਟਾਂ ਤੋਂ ਹਾਰ ਗਏ ਨੇ, ਤੋ ਐਵੇਂ ਕੋਈ ਨਾ ਕੋਈ ਨਵਾਂ, ਚਾਰ ਮਹੀਨੇ ਹੋ ਗਏ ਸਰਪੰਚ ਬਣੇ, ਰੋਜ਼ ਤੋਂ ਨਵੇਂ ਤੋਂ ਨਵਾਂ ਇਲਜ਼ਾਮ ਲਾਉਂਦੇ ਆ ਸਿਰਫ।
ਉਹਨਾਂ ਕੋਲ ਸਾਰੇ ਇੱਕ ਰਿਟਰਨ ਦੇ ਵਿੱਚ ਇੱਕ ਐਫੀਡੇਵਿਟ ਆ ਤੇ ਉਹਦੇ ਕ- ਉਹਦੇ 'ਚ ਤੁਹਾਡੇ ਵੱਲੋਂ ਲਿਖਿਆ
ਪਰ ਮੈਂ ਲਿਖੀ ਕਿ ਦਿੱਤੇ, ਮੈਂ ਪੈਸੇ ਲਏ ਪੰਜ ਲੱਖ, ਮੈਂ ਕਰੋੜ ਰੁਪਈਏ ਦੀ ਮੇਰੀ ਜਗ੍ਹਾ, ਮੈਂ ਪੰਜ ਲੱਖ ਮੈਂ ਤੁਹਾਨੂੰ ਸਵੇਰੇ ਹੀ ਦੇ ਦੇਣਾ। ਮੈਂ ਤੇ ਸਿੱਖਿਆ ਵਿਭਾਗ ਵਾਲਿਆਂ ਨੂੰ ਕਿਹਾ ਵੀ ਤੁਸੀਂ ਪ੍ਰੋਜੈਕਟ ਲਿਆਓ, ਮੈਂ ਸਵੇਰੇ ਉਹਨਾਂ ਨੂੰ ਪੰਜ ਲੱਖ ਰੁਪਈਏ ਦੇ ਦਿੰਦਾ ਜੀ। ਮੈਂ ਤੇ ਮੈਂ ਤੇ ਦਿੱਤਾ ਹੀ ਨਹੀਂਗਾ। ਗੁਰਸ਼ਰਨ ਸਿੰਘ ਸਰਪੰਚ ਹੀ ਮੱਲੀ, ਉਹਨੇ ਥਾਂ ਦਿੱਤਾ ਜੀ, ਮੈਂ ਤੇ ਦਿੱਤਾ ਹੀ ਨਹੀਂ, ਮੈਂ ਕੌਣ ਦੇਣ ਵਾਲਾ ਜੀ?
ਕਹਿਣਾ।
ਮਹਾਰਾਜ, ਅਸੀਂ ਦੇ ਨਹੀਂ ਸਕਦੇ, ਵਾਹੁਣ ਵਾਸਤੇ ਦਿੱਤੀ, ਆਪਣੇ ਆਪਣੀ ਲਿਖ ਕੇ ਦਿੱਤੀ ਪੈਲੀ ਉਹਨਾਂ ਨੂੰ ਵਾਹੁਣ ਲਈ ਦਿੱਤੀ ਹੈ। ਪ੍ਰੋਜੈਕਟ ਉਹਨਾਂ ਨੂੰ ਕਿਹਾ ਵੀ ਹੁਣ ਲੈ ਆਓ, ਸਿੱਖਿਆ ਵਿਭਾਗ ਵਾਲੇ ਆਏ ਅਫਸਰ, ਉਹਨਾਂ ਨੂੰ ਕਿਹਾ ਪ੍ਰੋਜੈਕਟ ਲਿਆਓ, ਅਸੀਂ ਸਵੇਰੇ ਵਹਾ ਦਿੰਦੇ ਹਾਂ ਜੀ। ਭਾਈ ਇਹ ਪੈਸੇ ਉਹਨਾਂ ਨੂੰ ਦੇ ਕੇ ਉਹਨਾਂ ਦਾ ਜੋ ਖਰਚਾ ਉਹਨਾਂ ਨੂੰ ਸਵੇਰੇ ਦੇ ਕੇ ਦੇਣਾ, ਆਪਾਂ ਪੈਲੀ ਨਹੀਂ ਦਿੱਤੀ। ਪੈਲੀ ਦਿੱਤੀ ਗੁਰਸ਼ਰਨ ਸਿੰਘ ਸਰਪੰਚ ਨੇ ਪੰਦਰਾਂ ਸਾਲ ਪਹਿਲੋਂ, ਤੀਜੀ ਸਰਪੰਚੀ ਆ ਅੱਜ।
ਕਹਿੰਦਾ ਭਾਵ ਕਿ ਜਿਹੜੇ ਉਹਨਾਂ ਨੂੰ ਕਹਿੰਦਾ ਭਾਵ ਜਿਹੜੇ ਉਹਨਾਂ ਨੂੰ ਦੋਸ਼ ਲਾਏ ਜਾ ਰਹੇ ਫਿਰ ਬੇਬੁਨਿਆਦ ਨੇ।
ਉਹ ਤਾਂ ਤੁਹਾਨੂੰ ਪਤਾ, ਮੇਰੇ ਪਿੰਡ 'ਚ ਜਾ ਕੇ ਪੁੱਛ ਕੇ ਵੇਖ ਲਓ ਜੀ, ਇੱਕ ਬੰਨੇ ਰਾਜਾ ਇੱਕ ਬੰਨੇ ਨੰਗ ਸੀ, ਸਰਪੰਚੀ ਤੋਂ ਹਾਰ ਕੇ ਹੁਣ ਸ਼ਰਮਿੰਦੇ ਹੋਏ ਕਰਨ ਕੀ ਜੀ। ਮੈਂਬਰਾਂ ਨੂੰ ਗੱਲ ਲਾ ਕੇ ਬਹਿ ਬੈਠੇ ਆ, ਕੰਮ ਕਰਨ ਨਹੀਂ ਦਿੰਦੇ, ਕੋਈ ਮਤਾ ਤੱਕ ਪਾਉਣ ਨਹੀਂ ਦਿੰਦੇ। ਕੀ ਇੱਕ ਮਾਮੂਲੀ ਜਿਹਾ ਕੰਮ ਹੀ ਆ ਨਾ, ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ। ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ, ਹਰੇ ਨੂੰ ਵੀ ਕਿਹਾ ਤੂੰ ਵੀ ਨਾਲ ਆ ਜਾ ਮੈਂਬਰਾਂ ਦੇ, ਤੇ ਮੈਂ ਆਪਣਾ ਤੁਹਾਡੇ ਮਗਰ ਸਾਈਨ ਕਰਾਈ ਜਾਓ, ਮੇਰੇ ਕੋਲ ਕੰਮ ਕਰੀਏ। ਇੱਥੇ ਕੀ ਮਾੜਾ ਕਰਤਾ ਜੀ? ਉਹ ਆਂਦੇ ਵੀ ਲ- ਅਸੀਂ ਤਾਂ ਸਸਪੈਂਡ ਕਰਕੇ ਛੱਡਣਾ। ਮੈਂ ਕਿਹਾ ਜਿਹਨੇ ਮੈਨੂੰ ਬਣਾਇਆ ਨਾ ਗੁਰੂ ਰਾਮਦਾਸ ਨੇ, ਉਹ ਸਸਪੈਂਡ ਨਹੀਂ ਹੋਣਾ, ਮਰ ਜਾਓਗੇ ਸਸਪੈਂਡ ਨਹੀਂ ਹੋਣਾ। ਮੈਂ ਉਹ ਕੋਈ ਗੱਲ ਤੇ ਲਾਓ ਮੇਰੇ ਤੇ, ਇਲਜ਼ਾਮ ਤੇ ਲਾਓ, ਪਿੰਡ ਵਾਲੇ ਲਾਉਣ ਮੇਰੇ ਤੇ। ਇਹ ਚਾਚਾ ਭਤੀਜਾ ਇਲਜ਼ਾਮ ਲਾਉਂਦੇ ਆ ਜੀ।
ਮਤਲਬ ਕਹਿੰਦਾ ਵਾ ਕਿ ਕਹਿੰਦਾ ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਜਿਹੜੀ ਤੁਹਾਡੇ ਤੇ
ਜੋ ਕੁਝ ਹੋ ਰਿਹਾ ਜੀ ਪਿੰਡ, ਮੇਰੇ ਕੋਲ ਪੁੱਛ ਲਓ ਜਾ ਕੇ ਪਿੰਡ ਵਾਲੇ ਕਿਸੇ ਨੂੰ, ਕੋਈ ਮੇਰੇ ਤੇ ਇਲਜ਼ਾਮ ਤੇ ਗੱਲ, ਮੈਂ ਜੋ ਕਹੋਗੇ ਸਜ਼ਾ ਭੁਗਤਣ ਦੀ ਤੇ ਅੱਜ ਆਹ ਸਿੱਖਿਆ ਵਿਭਾਗ ਵਾਲੇ ਵੀ ਆਏ, ਉਹਨਾਂ ਨੂੰ ਕਿਹਾ ਬਾਰਾਂ ਤੀਹ ਸਾਲ ਤੁਹਾਡੀ ਜਗ੍ਹਾ ਬੰਨ ਕੇ ਬੈਠੇ ਜੇ, ਨਾ ਇਹਨੂੰ ਕਿਸੇ ਠੇਕੇ ਦੇ ਸਕਦੇ ਆ, ਨਾ ਕਿਸੇ ਨੂੰ ਪੋਸਟਾਂ ਦੇ ਸਕਦੇ ਆ। ਉਹ ਅੱਜ ਦੀ ਵਾਹੁੰਦੇ, ਬਹੁਤ ਚਿਰ ਦੀ ਪੁਰਾਣੀ ਵਾਹੁੰਦੇ। ਅਸੀਂ ਤਾਂ ਕਿਹਾ ਉਹਨਾਂ ਨੂੰ ਵੀ ਲਿਆਓ ਤੁਸੀਂ ਪ੍ਰੋਜੈਕਟ ਲਿਆਓ, ਸਵੇਰੇ ਖਾਲੀ ਕਰਾ ਦਿੰਦੇ।
ਤਬਾਦਲਾ ਹੋਇਆ ਇਹ ਹਜੇ?
ਤਬਾਦਲਾ ਹੋਇਆ ਨਹੀਂ, ਤਬਾਦਲੇ ਕਾਗਜ਼ ਪਏ, ਇਹਦੀ ਤਬਾਦਲਾ ਹੋਇਆ ਹੀ ਨਹੀਂ ਵੀ ਉਹ ਸਰਕਾਰ ਆਈ ਨਹੀਂ ਮੁੜ ਕੇ, ਅਸੀਂ ਬਦਲ ਗਏ, ਸਰਕਾਰ ਆਈ, ਤਬਾਦਲਾ ਹੋਇਆ ਨਹੀਂ। ਨਾਲੇ ਮੈਂ ਦੇਣਾ ਜੀ, ਮੇਰੀ ਕਰੋੜ ਰੁਪਏ ਦੀ ਜਗ੍ਹਾ ਮੈਂ ਦੇਣਾ ਦੋ ਕਿੱਲਿਆਂ ਪਿੱਛੇ। ਮੈਂ ਤੇ ਅੱਜ ਪਾਣੀ ਬੰਦ ਕਰਦਾ, ਪਿੰਡ ਪਾਣੀ ਬੰਦ ਹੋ ਜਾਂਦਾ। ਇਹ ਛੇ ਮੈਂਬਰ ਲਿਖ ਕੇ ਦੇ ਦੇਣ, ਸੋ ਸਵੇਰੇ ਕਣਕ ਵਢਾ ਦੇਣਾ। ਛੇ ਛੇ ਮੈਂਬਰ ਲਿਖ ਕੇ ਦੇ ਦੇਣ ਵੀ ਪਾਣੀ ਬੰਦ ਕਰ ਦੇ, ਉਹ ਪ- ਪੈਲੀ ਛੱਡ। ਸਿੱਖਿਆ ਵਿਭਾਗ ਦਾ ਇੱਥੇ ਕੀ ਹੁੰਦਾ ਜੀ? ਆਹ ਪਈ ਆ ਵੇਖੋ ਚੌਦਾਂ ਪੰਦਰਾਂ ਕਿੱਲੇ, ਆਹ ਵੇਖ ਲਓ, ਮਾਰੋ ਕੈਮਰਾ ਇੱਧਰ ਨੂੰ। ਇੱਥੇ ਕੰਮ ਪ੍ਰੋਜੈਕਟ ਲਿਆਉਣ ਕੋਈ, ਆਪਾਂ ਉਸੇ ਵੇਲੇ ਛੱਡਾਂਗੇ ਜੀ, ਆਪ ਛਡਾ ਕੇ ਦਾਂਗੇ। ਅਸੀਂ ਸਰਪੰਚ ਹਾਂ ਜੀ, ਅਸੀਂ ਵਾਹ ਕੇ ਦਾਂਗੇ, ਆਪ ਆਵਾਂਗੇ। ਤੁਸੀਂ ਦੱਸ ਦਿਓ ਕੋਈ ਸਾਡੀ ਗਲਤੀ ਹੈ ਜੀ ਤਾਂ ਦਾ ਸਿਰਫ ਤੇ ਸਿਰਫ ਯਾਰ ਸਰਪੰਚੀ ਕਿੱਲਾ ਧੌਣ ਚ ਵੱਡਾ ਜਿਹੜਾ ਨਿਕਲ ਗਿਆ, ਰੱਬ ਨੇ ਕਰਤਾ ਗੁਰੂ ਰਾਮਦਾਸ ਨੇ। ਹੁਣ ਤੇ ਮੈਨੂੰ ਜੀਂਦਾ ਖੜਾ ਕਿੱਦਾਂ ਰਹਿਣ ਦੇਂਦੇ? ਹੱਥ ਜੋੜਦਾ ਬੁਲਾਉਂਦਾ ਤੂੰ ਬੁਲਾਉ- ਬੋਲਦੇ ਵੀ ਨਹੀਂ। ਹੱਥ ਜੋੜਦਾ ਨਾ ਗਾੜੀ ਮੈਂ ਬੁਲਾਉਂਦਾ ਆਂਹਦੇ ਨਾ ਨਾ। ਜਿਹੜੇ ਕੰਮ ਆਪ ਕੀਤੇ ਆ, ਗੁੰਡਾਗਰਦੀ ਵੀ ਕੀਤੀ, ਸਭ ਕੁਝ ਇਹਨਾਂ ਕੀਤਾ ਵੀ ਇਲੈਕਸ਼ਨ 'ਚ, ਤੂੰ ਇਲਜ਼ਾਮ ਮੇਰੇ ਤੇ ਲਾਉਂਦੇ ਜੇ। ਮੇਰੇ ਪਿੰਡ ਨੂੰ ਪੁੱਛੋ, ਮੈਂ ਗੁੰਡਾਗਰਦੀ ਕਰਨ ਵਾਲਾ, ਮੈਂ ਕਬਜ਼ੇ ਕਰਨ ਵਾਲਾ? ਮੇਰੀ ਤੇ ਮੇਰੀ ਤੇ ਲੋਕਾਂ ਨੇ ਆਪਣੀ ਜਾਂਦੇ ਕਬਜ਼ੇ ਕੀਤੇ ਆ। ਤੇ ਉੱਥੇ ਡੇਢ ਲੱਖ ਨੂੰ ਦੋ ਲੱਖ ਨੂੰ ਮਰਲਾ ਆਪਣੀ ਜਗ੍ਹਾ, ਜਿਹਦੇ ਪਿੰਡ 'ਚ ਪਾਣੀ ਪੈਣ ਦਾ ਛੱਪੜ ਮੁੱਲ ਲਈ ਇਹਨਾਂ ਕੋਲ ਲਈ ਜੇ।
ਉਹਨਾਂ ਵੱਲੋਂ ਕਿਹਾ ਜਾ ਕੁਝ ਫਰੰਟ ਤੁਹਾਡੇ ਕੋਲ ਵੇਚਿਆ ਵੀ ਜਾ ਰਿਹਾ ਲੱਖ ਰੁਪਏ ਦਾ।
ਕੋਈ ਨਹੀਂ ਵੇਚਿਆ ਜੇ, ਦੋ ਮਰਲੇ ਵੇਚੇ। ਮੈਂ ਵੇਚਣਾ ਨਹੀਂ ਕਿ ਵਿਆਜ ਕਿੱਥੋਂ ਭਾਵਾਂ ਭਰਾਂ ਜੀ? ਮੈਂ ਕਰੋੜ ਰੁਪਈਆ ਜਾਂ ਬੈਂਕ 'ਚ ਲਿਮਟਾਂ ਬਣਾ ਕੇ ਲਿਆ ਆ, ਇੱਕ ਲੱਖ ਤੋਂ ਪਲੱਸ ਮਹੀਨੇ ਦਾ ਮੇਰਾ ਨੁਕਸਾਨ ਹੁੰਦਾ ਉਹ ਪਾਣੀ ਪੈਣ 'ਚ। ਨਹੀਂ ਤੇ ਇਹ ਇਹਨੂੰ ਪੁੱਛ ਲਓ ਵੀ ਹੁੰਦਾ ਕਿ ਨਹੀਂ ਲੱਖ ਤੋਂ ਪਲੱਸ, ਤੇ ਪੰਦਰਾਂ ਸਾਲਾਂ ਦਾ ਹਿਸਾਬ ਕਰਕੇ ਵੇਖ ਲਓ। ਰੱਬ ਨੇ ਐਵੇਂ ਸਰਪੰਚੀ ਨਹੀਂ ਦਿੱਤੀ, ਬੜੇ ਕੁਛ ਰੱਬ ਨੇ ਕਰਾਇਆ ਸੀ, ਮੇਰੇ ਕੋਲ ਦੇ ਦਿੱਤੀ ਹੈ। ਤੇ ਇਹ ਕੰਮ ਕਰਨ ਗਾਂਹ ਕਿਤੇ ਲੈਣੀ ਸਰਪੰਚ ਤੇ ਕੰਮ ਕਰਨ, ਇਲਜ਼ਾਮ ਲਾ ਕੱਖ ਨਹੀਂ ਹੋਣਾ, ਨਾ ਹੋਇਆ ਨਾ ਹੋਣਾ। ਤੁਸੀਂ ਤਾਂ ਸਰਪੰਚ ਬਣ ਕੇ ਬਹਿ ਗਏ ਸੀ, ਰੱਬ ਨੇ ਇਹੋ ਜਿਹਾ ਕੱਢਦਾ ਕਿੱਲਾ ਤੁਹਾਡਾ। ਹੁਣ ਤੁਸੀਂ ਮੇਰਾ ਮੇਰਾ ਇਕੱਲਾ ਜੀ ਹਾਂ ਨਹੀਂ ਕੱਢੋਗੇ ਤੇ ਨਿਕਲੂਗਾ। ਕੰਮ ਤੇ ਮੇਰਾ ਵਾਅਦੇ ਆ, ਕੰਮ ਤੇ ਮੇਰਾ ਸਭ ਕੁਝ ਵਿਕ ਜੇ, ਕੰਮ ਕਰਾਂਗੇ। ਉਹ ਬਿੱਲੇ ਨੂੰ ਤੇ ਪੰਜ ਸਾਲ ਦੀ ਗੱਲ ਹੀ ਨਹੀਂ, ਪੰਜ ਮਹੀਨੇ ਵੀ ਮਿਲ ਗਏ ਨਾ ਤੇ ਪੰਜਾਂ ਮਹੀਨੇ 'ਚ ਉਹ ਕਰ ਦਿਆਂਗੇ ਜਿਹੜਾ ਸੋਚਿਆ, ਸਭ ਕੁਝ ਹੋਊਗਾ। ਲਾਈਟਾਂ ਜਗੀਆਂ, ਪਾਣੀ ਵੀ ਜਾਊਗਾ, ਜੋ ਜੋ ਕਿਹਾ ਹੋਊਗਾ ਹੋਊਗਾ, ਕਬਰਸਤਾਨ ਵੀ ਬਣੂਗਾ, ਇਹ ਵਾਅਦਾ। ਨਹੀਂ ਆਉਂਦੇ ਮੈਂਬਰ ਗੱਲ ਨਾਲ ਲਾਏ ਨਹੀਂ ਆਉਂਦੇ, ਮੈਂ ਕੋਈ ਗੱਲ ਨਾ।
ਤਰਲੇ ਮਾਰਨੇ ਚਾਰ ਮਹੀਨੇ ਹੋ ਗਏ ਜੀ, ਪਰ ਕੇਸਾਂ ਦੇ ਪਏ ਆ, ਕੇਸ ਕਰੀ ਜਾਂਦੇ ਨਵੇਂ ਤੋਂ ਨਵਾਂ। ਆਹ ਹੁਣ ਪਤਾ ਆਹ ਨਵਾਂ ਚੁੱਕ ਕੇ ਲਿਆਂਦਾ ਜੀ। ਕਰੋੜ ਰੁਪਈਏ ਦੀ ਜਗ੍ਹਾ ਦਿੱਤੀ, ਪੰਜ ਲੱਖ ਦੇ ਹੈਗੇ, ਮੈਂ ਹੁਣੇ ਹੀ ਦੇ ਦਿੰਦਾ ਜੀ। ਵੀ ਮੈਂ ਮੈਂ ਕੌਣ ਵੀ ਕਿਸੇ ਨੂੰ ਦੇਣ ਵਾਲਾ? ਇਹ ਗੁਰਸ਼ਰਨ ਸਿੰਘ ਤੀਜੀ ਸਰਪੰਚੀ ਆ, ਗੁਰਸ਼ਰਨ ਸਿੰਘ ਮੱਲੀ ਨੂੰ ਜਾ ਕੇ ਪੁੱਛ ਲਓ, ਉਹਨੇ ਦਿੱਤੀ।